ਪਾਤਸ਼ਾਹ ਜੀ ਜਦੋਂ ਪਾਉਂਟਾ ਸਾਹਿਬ ਤੋਂ ਅਨੰਦਪੁਰ ਨੂੰ ਜਾ ਰਹੇ ਨੇ ਤੇ ਬੜੇ ਨੇ ਜਿਹੜੇ ਪ੍ਰੇਮੀ ਨੇ, ਮਿਲਦੇ ਨੇ, ਦੁੱਧ ਭੇਟਾ ਕਰਦੇ ਨੇ, ਦਹੀਂ ਭੇਟਾ ਕਰਦੇ ਨੇ, ਭੇਟਾਵਾਂ ਲੈ ਕੇ ਆਉਂਦੇ ਨੇ, ਮੱਥਾ ਟੇਕਦੇ ਨੇ। ਇੱਕ ਰਾਣੀ ਕੋ ਰਾਏਪੁਰ ਗ੍ਰਾਮੈ ਕੋ ਨਾਮੋ। ਇੱਕ ਰਾਣੀ ਦੇ ਪਿੰਡ ਦਾ ਨਾਮ ਰਾਏਪੁਰ ਸੀ। ਰਾਣੀ ਉੱਥੇ ਰਾਜ ਕਰਦੀ ਸੀ। ਕਰਤ ਰਾਜ ਰਾਣੀ ਤਹਾਂ ਸੁਤ ਜਿਸ ਬਰਾਮੋ। ਉਹਦਾ ਪੁੱਤਰ ਬੜਾ ਸੋਹਣਾ ਸੀ ਰਾਣੀ ਦਾ। ਰਾਏਪੁਰ ਦੀ ਰਾਣੀ ਹੈ, ਰਸਤੇ ਵਿੱਚ ਪਿੰਡ ਆਉਂਦਾ ਆ, ਇਲਾਕਾ ਆਉਂਦਾ ਹੈ ਰਾਏਪੁਰ, ਉੱਥੋਂ ਦੀ ਰਾਣੀ। ਇਸ ਲਈ ਜਦੋਂ ਮਹਾਰਾਜ ਅਨੰਦਪੁਰ ਨੂੰ ਜਾ ਰਹੇ ਨੇ ਨਾ, ਇਹ ਰਸਤੇ ਵਿੱਚ ਪਿੰਡ ਆਇਆ। ਪਾਉਂਟਾ ਸਾਹਿਬ ਤੋਂ ਅਨੰਦਪੁਰ ਨੂੰ ਜਦੋਂ ਪਾਤਸ਼ਾਹ ਜਾ ਰਹੇ ਨੇ, ਰਸਤੇ ਵਿੱਚ ਪਿੰਡ ਆਇਆ ਤੇ ਇਹ ਰਾਣੀ ਨੇ ਬੜੀ ਮਹਿਮਾ ਸੁਣੀ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ ਮਹਿਮਾ ਸੁਣੀ, ਸ਼ਰਧਾ ਅੰਦਰ ਪੈਦਾ ਹੋਈ, ਪ੍ਰੇਮ ਪੈਦਾ ਹੋਇਆ ਸਤਿਗੁਰੂ ਦੇ ਗੁਣਾਂ ਨੂੰ ਸੁਣ ਕੇ। ਇਸ ਲਈ ਇਹਨੇ ਰਾਣੀ ਨੇ, ਜਿਹਦਾ ਪੁੱਤਰ ਬੜਾ ਸੋਹਣਾ ਆ, ਤੇ ਜਦੋਂ ਮਹਾਰਾਜ ਦਾ ਆਉਣਾ ਸੁਣਿਆ ਤੇ ਬੜੀ ਪ੍ਰਸੰਨ ਹੋਈ, ਬੜੀ ਖੁਸ਼ ਹੋਈ। ਪੁਰਵਤ ਹੈ ਮਨ ਕਾਮਨਾ ਪਿਕ ਸ਼ਰਧਾ ਧਾਰੀ। ਇਹ ਸੁਣਿਆ ਵੀ ਮਹਾਰਾਜ ਮਨੋ ਕਾਮਨਾਵਾਂ ਪੂਰੀਆਂ ਕਰਦੇ ਨੇ, ਜਿਹੜਾ ਵੀ ਸ਼ਰਧਾ ਧਾਰ ਕੇ ਦਰਸ਼ਨ ਕਰਦਾ ਹੈ। ਇਹ ਸ਼ਰਧਾ ਤੇ ਪ੍ਰੇਮ ਇੱਕ ਐਸੀ ਦਾਤ ਹੈ, ਇਹ ਨਹੀਂ ਪਤਾ ਮੋਨੇ ਦੇ ਅੰਦਰ ਜ਼ਿਆਦੀ ਪੈਦਾ ਹੋ ਜੇ। ਜਿਹੜਾ ਕਈ ਸਾਲਾਂ ਤੋਂ ਮਹਾਰਾਜ ਨਾਲ ਜੁੜਿਆ ਉਹਦੇ ਅੰਦਰ ਓਨੀ ਨਾ ਹੋਵੇ, ਨਵੇਂ ਦੇ ਅੰਦਰ ਜ਼ਿਆਦੀ ਪੈਦਾ ਹੋ ਜੇ, ਕੋਈ ਪਤਾ ਨਹੀਂ ਹੈ। ਕਿਉਂਕਿ ਇੱਥੇ ਕਿਰਪਾ ਹੋ ਜੇ, ਖਿੰਨ ਚ ਹੋ ਜੇ, ਨਾ ਹੋਵੇ ਕਈ ਸਾਲ ਲੰਘ ਜਾਣ, ਕਈ ਜਨਮ ਲੰਘ ਜਾਣ। ਇੱਥੇ ਇਸ ਤਰ੍ਹਾਂ ਦੀ ਖੇਡ ਹੈ, ਜ਼ਰੂਰੀ ਨਹੀਂ ਹੈ। ਇਸ ਲਈ ਗੁਰੂ ਘਰ ਦੇ ਨਾਲ ਜੋੜਨ ਦਾ ਯਤਨ ਕਰਨਾ ਚਾਹੀਦਾ ਹੈ, ਨਾ ਕਿ ਕਿਸੇ ਨੂੰ ਤੋੜਨ ਦਾ ਹਮੇਸ਼ਾ। ਕਿਉਂਕਿ ਭਾਵੇਂ ਆਪਣੇ ਬਹਾਨੇ ਕੋਈ ਜੁੜਿਆ, ਪਤਾ ਹੀ ਨਹੀਂ ਉਹਦੇ ਤੇ ਛੇਤੀ ਕਿਰਪਾ ਹੋ ਜੇ, ਕਿੱਡਾ ਵੱਡਾ ਪੁੰਨ ਹੈ, ਤੇ ਤੋੜਨ ਵਰਗਾ ਪਾਪ ਹੀ ਕੋਈ ਨਹੀਂ ਹੈਗਾ। ਇਹ ਵੇਖਣਾ ਵੀ ਅਸੀਂ ਸਾਡਾ ਇੱਕ ਬੋਲ ਵੀ ਕਿਸੇ ਨੂੰ ਤੋੜੇ ਨਾ, ਸਾਡਾ ਬੋਲ ਜੋੜੇ। ਰਹੋ ਵਿਚਾਰ। ਹੁਣ ਸ਼ਰਧਾ ਪੈਦਾ ਹੋ ਗਈ। ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਗੰਦੇ ਨਾ ਲਹਿਨ, ਇੱਕ ਨਾ ਸੁੱਤਿਆਂ ਦੇ ਅਠਾਲ। ਕਈ ਵਾਰੀ ਨਵਾਂ ਜੁੜਿਆ ਬੰਦਾ ਅੱਗੇ ਲੰਘ ਜਾਂਦਾ ਹੈ, ਪੁਰਾਣਾ ਲੱਗਾ ਪਿੱਛੇ ਰਹਿ ਜਾਂਦਾ ਹੈ। ਸ਼ਰਧਾ ਤੇ ਪ੍ਰੇਮ ਦੀ ਬਾਤ ਹੈ। ਇਸ ਲਈ ਇਹਨੇ ਸੁਣਿਆ ਵੀ ਸ਼ਰਧਾ ਧਾਰ ਕੇ ਜਿਹੜਾ ਮਹਾਰਾਜ ਦੇ ਦਰਸ਼ਨ ਕਰਦਾ ਨਾ, ਪਾਤਸ਼ਾਹ ਉਹਦੇ ਸਾਰੇ ਭਾਵ ਪੂਰੇ ਕਰਦੇ ਨੇ, ਭਾਰੀ ਸੁੱਖ ਮਿਲਦਾ ਹੈ ਉਹਨੂੰ। ਕੰਨਾਂ ਨਾਲ ਜਸ ਸੁਣਿਆ। ਇਤਿਆਦਿਕ ਜਸ ਸਰੋਣ ਸੁਣ ਦਲ ਸੰਗ ਘਨੇਰਾ। ਤੇ ਮਹਾਰਾਜ ਦੇ ਨਾਲ ਭਾਰੀ ਦਲ ਹੈ, ਏਡੇ ਵੱਡੇ ਸਮਰੱਥ ਨੇ। ਇਹ ਰਾਣੀ ਜਿਹੜੀ ਹੈ ਉਹ ਸੁਣ ਰਹੀ ਹੈ, ਸੋਚ ਰਹੀ ਹੈ। ਏਡੇ ਵੱਡੇ ਸਮਰੱਥ ਨੇ, ਜਿੰਨੂੰ ਮਰਜ਼ੀ ਧਰਤੀ ਦਾ ਰਾਜ ਖੋਹ ਸਕਦੇ ਨੇ ਤੇ ਜਿੰਨੂੰ ਮਰਜ਼ੀ ਧਰਤੀ ਦਾ ਰਾਜ ਦੇ ਸਕਦੇ ਨੇ। ਨਿਕਸੀ ਬਾਹਰ ਮੱਗ ਜਹਾਂ ਹੋਏ ਖਰੇ ਅਗਾਰੀ। ਇਹ ਉਸ ਰਸਤੇ ਤੇ ਆ ਕੇ ਖੜ ਗਈ ਜਿੱਥੇ ਮਹਾਰਾਜ ਨੇ ਲੰਘਣਾ ਸੀ, ਜਿਹੜੇ ਰਾਹ ਰਾਹੀਂ ਖੜੀ ਹੋ ਗਈ ਅੱਗੇ। ਪਾਤਸ਼ਾਹ ਨੂੰ ਦੂਰੋਂ ਵੇਖਿਆ ਇਹਨੇ, ਮਹਾਰਾਜ ਨੂੰ ਆਉਂਦਿਆਂ, ਘੋੜੇ ਤੇ ਸਵਾਰ ਹੋ ਕੇ ਆਉਂਦਿਆਂ ਵੇਖਿਆ ਮਹਾਰਾਜ ਨੂੰ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਜਦੋਂ ਨੇੜੇ ਆਏ ਨਾ, ਇਹਨੇ ਸਿਰ ਨੀਵਾਂ ਕੀਤਾ, ਹੱਥ ਜੋੜ ਕੇ, ਤੇ ਗੁਰੂ ਜੀ ਵੀ ਭਾਵਨਾ ਵੇਖ ਕੇ ਖੜ ਗਏ, ਜਿਹੜੇ ਆਪਣੇ ਸੇਵਕਾਂ ਦੇ ਸਦਾ ਹੀ ਅਧੀਨ ਨੇ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੋਂ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਵਿੱਚ ਰਕਾਬ ਕੇ ਪੱਗ ਕਮਲ ਸਿਰ ਤਾਹੇ ਟਿਕਾਵਾ। ਇਹਨੇ ਸਤਿਗੁਰਾਂ ਦਾ ਚਰਨ ਸੀ ਜਿਹੜਾ ਉਹ ਘੋੜੇ ਦੀ ਰਕਾਬ ਦੇ ਵਿੱਚ ਸੀ, ਤੇ ਜਿੱਥੇ ਮਹਾਰਾਜ ਦਾ, ਜਿਸ ਰਕਾਬ ਦੇ ਵਿੱਚ ਮਹਾਰਾਜ ਦਾ ਚਰਨ ਸੀ ਨਾ, ਇਹਨੇ ਉੱਥੇ ਸਿਰ ਟਿਕਾ ਦਿੱਤਾ, ਮਹਾਰਾਜ ਨੂੰ ਮੱਥਾ ਟੇਕ ਦਿੱਤਾ। ਤੇ ਸਤਿਗੁਰਾਂ ਦੇ ਚਰਨਾਂ ਤੇ ਹੱਥ ਫੇਰ ਕੇ ਆਪਣੇ ਮੂੰਹ ਨੂੰ ਲਾਇਆ, ਆਪਣੀਆਂ ਅੱਖਾਂ ਨੂੰ ਲਾਇਆ ਇਹਨੇ। ਮੈਂ ਸੇਵਕਨੀ ਹੇ ਪ੍ਰਭੂ ਨਿਜ ਕਰੁਣਾ ਕੀਜੈ। ਹੇ ਪ੍ਰਭੂ ਜੀ, ਮੈਂ ਆਪ ਜੀ ਦੀ ਸੇਵਕਨ ਹਾਂ, ਮੇਰੇ ਤੇ ਕਿਰਪਾ ਕਰੋ। ਇੱਕ ਬੇਨਤੀ ਕਰਾਂ, ਪੁਰਸ਼ ਨਾਲੋਂ ਮਰਦ ਇਸਤਰੀ ਦੇ ਅੰਦਰ ਸ਼ਰਧਾ ਛੇਤੀ ਪੈਦਾ ਹੁੰਦੀ ਹੈ, ਪਰ ਜੇ ਕਿਤੇ ਇੱਕ ਤੇ ਟਿਕ ਜਾਵੇ, ਇਹ ਵੀ ਬੇਨਤੀ ਹੈ, ਇੱਕ ਤੇ ਸ਼ਰਧਾ ਟਿਕ ਜਾਏ ਤਾਂ ਪੁਰਸ਼ ਦੇ ਮੁਕਾਬਲੇ ਇਸਤਰੀ ਦਾ ਅੰਦਰ ਕੋਮਲ ਹੁੰਦਾ ਹੈ, ਪਰ ਜੇ ਇੱਕ ਤੇ ਟਿਕੇ ਤਾਂ ਇੱਕ ਗੁਣ ਹੈ ਇਸਤਰੀ ਦੇ ਅੰਦਰ ਇਹ ਵੀ ਇਹਦਾ ਹਿਰਦਾ ਪੁਰਸ਼ ਦੇ ਮੁਕਾਬਲੇ ਜਲਦੀ ਪਸੀਜਦਾ ਹੈ। ਪਰ ਇੱਕ ਵੱਡਾ ਔਗਣ ਇਹ ਵੀ ਹੈ ਕਿ ਛੇਤੀ ਜਿਹੜੀ ਸ਼ਰਧਾ ਤਾਂ ਜ਼ਰੂਰ ਪੈਦਾ ਹੁੰਦੀ ਹੈ, ਪਰ ਇੱਕ ਔਗਣ ਇਹ ਵੀ ਹੈ ਕਿ ਕਦੇ ਕਿਤੇ ਕਦੇ ਕਿਤੇ ਝੁਕਣਾ, ਕਦੇ ਕਿਤੇ ਝੁਕਣਾ। ਜਿੰਨਾ ਜ਼ਿਆਦਾਤਰ ਨਕਲੀ ਬਾਬਿਆਂ ਨੂੰ ਵੀ ਪ੍ਰਫੁੱਲਤ ਬੀਬੀਆਂ ਨੇ ਕੀਤਾ ਹੈ, ਇਹ ਵੀ ਗੱਲ ਮੰਨਣ ਯੋਗ ਹੈ।
ਰਹੋ ਵਿਚਾਰ। ਪਰ ਉਹ ਇਸਤਰੀਆਂ ਨੇ ਛੇਤੀ ਪਰਮਾਤਮਾ ਨੂੰ ਪਾਇਆ, ਉਹਨਾਂ ਬੀਬੀਆਂ ਨੇ ਪਾਇਆ ਜਿਨ੍ਹਾਂ ਦੀ ਇੱਕ ਤੇ ਸ਼ਰਧਾ ਭਾਵਨਾ ਬਣ ਗਈ, ਟਿਕ ਗਈ। ਇਹਨੇ ਕੀ ਕੀਤਾ? ਕਹਿੰਦੀ ਮਹਾਰਾਜ ਮੈਂ ਆਪ ਜੀ ਦੀ ਸੇਵਕਨ, ਮੇਰੇ ਤੇ ਕਿਰਪਾ ਕਰੋ, ਇੱਥੇ ਉਤਾਰਾ ਕਰਕੇ ਡੇਰਾ ਲਾਓ ਤੇ ਮੇਰੀ ਭਾਵਨਾ ਪੂਰੀ ਕਰੋ। ਜਥਾ ਸ਼ਕਤ ਸੇਵਾ ਕਰੋ ਸ਼ਰਧਾ ਉਰ ਮੇਰੇ। ਜਥਾ ਸ਼ਕਤੀ ਸੇਵਾ ਕਰਾਂਗੀ, ਇਹ ਮੇਰੇ ਦਿਲ ਦੀ ਸ਼ਰਧਾ ਹੈ। ਆਪਣੇ ਚਰਨ ਕਮਲਾਂ ਨੂੰ ਮੇਰੇ ਘਰ ਚ ਪਾਓ, ਰੱਖੋ, ਮੈਨੂੰ ਦਰਸ਼ਨ ਦਿਓ। ਨਿਸਾ ਬਸੋ ਸੁਤ ਅਲਪ ਬੈ ਤੁਮ ਚਰਨੀ ਲਾਵੋ। ਕਿਉਂਕਿ ਤਾਂ ਦਾਸ ਨੇ ਬੇਨਤੀ ਕੀਤੀ, ਇਤਿਹਾਸ ਵਿੱਚ ਬੇਅੰਤ ਬੀਬੀਆਂ ਦਾ ਜ਼ਿਕਰ ਹੈ ਜਿਨ੍ਹਾਂ ਬੀਬੀਆਂ ਨੇ ਆਪਣੇ ਸਾਰੇ ਸਾਰੇ ਪਰਿਵਾਰਾਂ ਨੂੰ ਮਹਾਰਾਜ ਨਾਲ ਜੋੜ ਦਿੱਤਾ। ਐਸੀਆਂ ਬੀਬੀਆਂ ਦਾ ਜ਼ਿਕਰ ਆਉਂਦਾ ਹੈ। ਤੇ ਇਸ ਲਈ ਇਹਨੇ ਕੀ ਕੀਤਾ? ਕਹਿੰਦੀ ਵੀ ਆਪਣੇ ਚਰਨ ਕਮਲਾਂ ਨੂੰ ਸੱਚੇ ਪਾਤਸ਼ਾਹ ਮੇਰੇ ਘਰ ਚ ਪਾਓ, ਆਪ ਜੀ ਦੇ ਚਰਨ ਕਮਲ। ਨਿਸਾ ਬਸੋ ਸੁਤ ਅਲਪ ਬੈ ਤੁਮ ਚਰਨੀ ਲਾਵ। ਮਹਾਰਾਜ ਮੈਨੂੰ ਦਰਸ਼ਨ ਦਿਓ, ਰਾਤ ਠਹਿਰੋ ਮੇਰੇ ਘਰ 'ਚ। ਮੇਰੀ ਛੋਟੀ ਉਮਰ ਦਾ ਪੁੱਤਰ ਹੈ, ਉਹਨੂੰ ਵੀ ਆਪਣੇ ਚਰਨਾਂ ਨਾਲ ਜੋੜੋ, ਚਰਨਾਂ ਨਾਲ ਲਾਓ। ਚਲੈ ਬੰਸ ਨਿਜ ਜਗਤ ਮੈਂ ਸੁਖ ਜੋਤ ਬਰ ਪਾਵੋ। ਇਸ ਜਗਤ ਵਿੱਚ ਮੇਰਾ ਵੰਸ਼ ਚੱਲੇ ਸੁਖ ਸਹਿਤ, ਇਹ ਵਰ ਪ੍ਰਾਪਤ ਕਰਾਂ ਮੈਂ। ਜਦੋਂ ਮਾਂ-ਬਾਪ ਦੀ ਗੱਲ ਮਹਾਰਾਜ ਕਰਦੇ ਨੇ, ਉੱਥੇ ਵੀ ਮਾਂ ਦੀ ਗੱਲ ਪਹਿਲਾਂ ਕਰਦੇ ਨੇ, ਕਿਉਂਕਿ ਮਾਂ ਦੇ ਹੱਥ 'ਚ ਬਹੁਤ ਕੁਝ ਹੈ। ਪਿਓ ਦੀ ਗੱਲ ਕਰਦੇ ਨੇ ਪਰ ਘੱਟ ਕਰਦੇ ਨੇ, ਮਾਂ ਦੀ ਵੱਧ ਕਰਦੇ ਨੇ, ਕਿਉਂਕਿ ਮਾਂ ਬਹੁਤ ਔਲਾਦ ਦੇ ਨੇੜੇ ਹੈ, ਬਹੁਤ ਨੇੜੇ ਹੈ। ਇਸ ਲਈ ਇਹ ਚੀਜ਼ ਅਹਿਮੀਅਤ ਰੱਖਦੀ ਹੈ ਬਹੁਤ। ਹੁਣ ਹੇਰ ਪ੍ਰੇਮ ਰਾਣੀ ਹਿਰਦੈ ਮਾਨਿਓ ਹੋਏ ਡੇਰਾ। ਹੇਰ ਪ੍ਰੇਮ ਰਾਣੀ ਹਿਰਦੈ ਮਾਨਿਓ ਹੋਏ ਡੇਰਾ। ਕੀ ਹੋਇਆ? ਰਾਣੀ ਦੇ ਹਿਰਦੇ ਦਾ ਪ੍ਰੇਮ ਵੇਖ ਕੇ ਮਹਾਰਾਜ ਮੰਨ ਗਏ। ਬੜੇ ਸੱਚੇ ਹਿਰਦੇ ਨਾਲ ਪੁਕਾਰਿਆ, ਉਹਨੇ ਬੇਨਤੀ ਕੀਤੀ, ਸ਼ਰਧਾ ਪ੍ਰੇਮ ਸੀ ਅੰਦਰ। ਗੱਲਾਂ ਸਾਰੀਆਂ ਹੀ ਆਪੋ ਆਪਣੀ ਥਾਂ ਤੇ ਨੇ, ਇਹ ਵੀ ਕਿਰਪਾ ਨਾਲ ਹੀ ਸ਼ਰਧਾ ਬਣਦੀ ਹੈ, ਪ੍ਰੇਮ ਬਣਦਾ ਹੈ, ਇਹ ਆਪਣੀ ਥਾਂ ਤੇ ਬਾਤ ਹੈ। ਪਰ ਜੇ ਬਣ ਜਾਵੇ, ਇੱਕ ਤੇ ਭਰੋਸਾ ਬਣ ਜੇ, ਇੱਕ ਤੇ ਵਿਸ਼ਵਾਸ, ਇੱਕ ਤੇ ਸ਼ਰਧਾ, ਕੁੱਲਾਂ ਤਰ ਜਾਂਦੀਆਂ ਨੇ।
ਰਾਣੀ ਦਾ ਪ੍ਰੇਮ ਵੇਖ ਕੇ ਸਤਿਗੁਰੂ ਮੰਨ ਗਏ। ਮਹਾਰਾਜ ਨੇ ਹੁਕਮ ਕੀਤਾ, ਭਾਈ ਡੇਰਾ ਲਾਓ ਇੱਥੇ। ਹੁਕਮ ਦਇਓ ਉਤਰੇ ਪ੍ਰਭੂ ਪਿਖ ਥਾਨ ਅਸ਼ੇਰਾ, ਇੱਥੇ ਡੇਰਾ ਹੋਵੇ। ਪ੍ਰਭੂ ਜੀ ਚੰਗਾ ਸਥਾਨ ਵੇਖ ਕੇ ਉਤਰ ਪਏ। ਤੰਬੂ ਸ਼ਾਮਿਆਨੇ ਤਾਣ ਦਿੱਤੇ ਗਏ, ਘੋੜਿਆਂ ਨੂੰ ਬੰਨ੍ਹ ਦਿੱਤਾ ਗਿਆ। ਰਾਣੀ ਅੰਤਰ ਜਾਏ ਕਰ ਪੱਠ ਕਰ ਤ੍ਰਿਨ ਦਾਨਾ। ਰਾਣੀ ਨੇ ਅੰਦਰ ਜਾ ਕੇ ਘਾਹ ਭੇਜਿਆ, ਘੋੜਿਆਂ ਲਈ ਦਾਣਾ ਭੇਜਿਆ। ਇੱਧਰ ਸਿਪਾਹੀਆਂ ਦੀ, ਸਿੱਖਾਂ ਦੀ ਬੜੀ ਸੇਵਾ ਕੀਤੀ, ਮਤਲਬ ਕਿ ਸੁੱਕੀ ਰਸਦ ਦਿੱਤੀ, ਆਟਾ ਦਿੱਤਾ, ਘਿਓ ਦਿੱਤਾ, ਮਿੱਠਾ ਦਿੱਤਾ, ਚੌਲ ਦਿੱਤੇ, ਸਬਜ਼ੀਆਂ ਦਿੱਤੀਆਂ, ਕਿਉਂਕਿ ਮਹਾਰਾਜ ਇਕੱਲੇ ਨਹੀਂ ਨਾ ਹੈਗੇ, ਮਹਾਰਾਜ ਨਾਲ ਬੇਅੰਤ ਸੈਨਾ ਆ, ਮਹਾਰਾਜ ਨਾਲ ਸਿੱਖ ਸੂਰਬੀਰ ਨੇ, ਸਿਪਾਹੀ ਨੇ, ਇਸ ਲਈ ਇਹਨੇ ਸੁੱਕੀਆਂ ਰਸਦਾਂ ਦਿੱਤੀਆਂ, ਕਿਉਂਕਿ ਤਾਂ ਜੋ ਆਪਣੇ ਢੰਗ ਦੇ ਨਾਲ ਆਪਣਾ ਅੰਨ ਪਾਣੀ ਤਿਆਰ ਕੀਤਾ ਜਾ ਸਕੇ। ਬਹੁਰ ਪਠੇ ਨਿਜ ਮਨੁਜ ਤਬ ਬਿਨਤੀ ਇਮ ਗਾਈ। ਫਿਰ ਆਪਣੇ ਮਨੁੱਖਾਂ ਨੂੰ ਭੇਜ ਕੇ ਬੇਨਤੀ ਕੀਤੀ ਵੀ ਸਵੇਰੇ ਸਾਰੇ ਸਿੱਖਾਂ ਨੂੰ ਨਾਲ ਲੈ ਕੇ ਅੰਦਰ ਆਉਣ ਮਹਾਰਾਜ। ਅੰਤਰ ਆਵੈ ਪ੍ਰਾਤ ਕੋ ਲੇ ਸਿੱਖ ਸਮੁਦਾਈ। ਵੀ ਸਾਰੇ ਘਰ ਵਿੱਚ ਬੈਠ ਕੇ ਭੋਜਨ ਛਕਣ ਜਿਹੜੇ ਸਿੱਖ ਨੇ। ਇੱਕ ਤਾਂ ਸੈਨਾ ਆ ਨਾ ਮਹਾਰਾਜ ਦੇ ਨਾਲ, ਇਹ ਵੀ ਗੱਲ ਨੂੰ ਨੋਟ ਕਰਿਓ, ਸੈਨਾ ਵੱਖਰੀ ਸੀ, ਸਿੱਖ ਵੱਖਰੇ ਸੀ। ਸੈਨਾ ਦੇ ਵਿੱਚ ਜ਼ਰੂਰੀ, ਸੈਨਾ ਦੇ ਵਿੱਚ ਇਹ ਸ਼ਰਤ ਨਹੀਂ ਸੀ ਵੀ ਸਾਰਿਆਂ ਨੇ ਅੰਮ੍ਰਿਤ ਛਕਣਾ ਹੀ ਹੈ, ਨਹੀਂ, ਉਹ ਮਰਜ਼ੀ ਸੀ ਕਿਸੇ ਦੀ, ਕੋਈ ਅੰਮ੍ਰਿਤ ਛਕ ਲਏ ਨਾ ਛਕੇ। ਸਿੱਖ ਵੱਖਰੇ ਸੀ ਜਿਹੜੇ ਬਕਾਇਦਾ ਆਪਣੇ ਕਿਸੇ ਤਨਖਾਹ ਤੇ ਕੰਮ ਨਹੀਂ ਸੀ ਕਰਦੇ, ਸੇਵਾ ਭਾਵਨਾ ਨਾਲ ਕੰਮ ਕਰਦੇ ਸੀ, ਮਹਾਰਾਜ ਦੇ ਪ੍ਰੇਮੀ ਸੀ। ਇਸ ਲਈ ਕਹਿੰਦੀ ਵੀ ਮਹਾਰਾਜ ਸਿੱਖਾਂ ਸਮੇਤ ਘਰ ਚ ਆਉਣ, ਭੋਜਨ ਛਕਣ ਤੇ ਸਾਡਾ ਘਰ ਪਵਿੱਤਰ ਹੋਵੇ। ਇੱਕ ਦਿਨ ਹੋਰ ਮਹਾਰਾਜ ਇੱਥੇ ਟਿਕਣ, ਇਹ ਮੇਰੀ ਚਿੱਤ ਦੀ ਆਸ ਪੂਰੀ ਕਰਨ। ਸੁਪਤ ਜਥਾ ਸੁਖ ਸਭ ਭਏ, ਕਰ ਖਾਨ ਰੋਪਾਨਾ। ਖਾ ਪੀ ਕੇ ਸਾਰੇ ਸੌਂ ਗਏ। ਰਾਣੀ ਸਵੇਰੇ ਉੱਠੀ, ਸਵੇਰੇ ਸਵਖਤੇ ਇਸ਼ਨਾਨ ਕੀਤਾ, ਉੱਠ ਕੇ ਉਹਨੇ ਲੰਗਰ ਤਿਆਰ ਕੀਤਾ ਬੜੀ ਭਾਵਨਾ ਦੇ ਨਾਲ, ਬੜੀ ਸ਼ਰਧਾ ਦੇ ਨਾਲ।
ਭਾਈ ਸਾਹਿਬ ਲਿਖਦੇ ਨੇ, ਨ੍ਰਿਪਨੀ ਉੱਠ ਵੱਡ ਪ੍ਰਾਤ ਕੋ ਕਰਵਾਏ ਇਸ਼ਨਾਨਾ, ਕੂਪ ਤਿਹਾਵਲ ਪੂਰ ਕਾ ਰੁਚ ਸੋ ਕਰਵਾਏ। ਮਾਲ ਪੂੜੇ, ਕੜਾਹ ਪ੍ਰਸ਼ਾਦ, ਪੂਰੀਆਂ ਆਦਿਕ ਬੜੇ ਰੀਝ ਨਾਲ ਉਹਨੇ ਪਕਵਾਨ ਤਿਆਰ ਕੀਤੇ, ਵੜੇ, ਕਚੌਰੀਆਂ ਦਹੀਂ ਵਿੱਚ ਪਾਏ, ਖੀਰ ਤਿਆਰ ਕੀਤੀ। ਘ੍ਰਿਤ ਭੁੰਚਤ ਚਾਵਰ ਕਰੇ ਜੁਗ ਭਰਾ ਭਾਤ ਲਮੇਰੇ। ਘਿਓ ਵਿੱਚ ਭੁੰਨ ਕੇ ਦੋ ਪ੍ਰਕਾਰ ਦੇ ਲੰਮੇ ਚਾਵਲ ਤਿਆਰ ਕੀਤੇ, ਇੱਕ ਮਿੱਠੇ ਚੌਲ ਤਿਆਰ ਕੀਤੇ, ਇੱਕ ਨਮਕੀਨ ਤਿਆਰ ਕੀਤੇ। ਤੇ ਬੜੇ ਸੁਚੱਜੇ ਢੰਗ ਦੇ ਨਾਲ ਨਾ ਉਹਨੇ ਭੋਜਨ ਲੰਗਰ ਤਿਆਰ ਕਰਵਾਇਆ। ਸੂਪਕਾਰ ਚਾਤੁਰ ਮਹਾ ਤਿਨ ਢਿੱਗ ਹੋਏ ਰਾਣੀ। ਬੜੇ ਰਸੋਈਏ ਸੀ ਜਿਹੜੇ ਸਿਆਣੇ ਸੀ, ਉਹ ਲਾਏ, ਨਾਲ ਆਪ ਲੱਗੀ। ਰੀਤ ਬਤਾਵਤ ਅਨਕ ਬਿੱਦ ਵੱਡ ਸੁਮਤ ਸਿਆਣੀ। ਕਹਿੰਦੇ ਸਿਆਣੀ ਬੁੱਧੀ ਵਾਲੀ ਰਾਣੀ, ਸਮਝਦਾਰ ਰਾਣੀ ਉਹਨਾਂ ਨੂੰ ਅਨੇਕ ਰੀਤੀਆਂ ਨਾਲ ਸਮਝਾਉਂਦੀ ਹੈ ਵੀ ਐਦਾਂ ਐਦਾਂ ਤਿਆਰ ਕਰਨਾ ਹੈ ਸੁੱਚਮਤਾਈ ਦੇ ਨਾਲ, ਕਿਉਂਕਿ ਮਹਾਰਾਜ ਨੇ ਆਪ ਛਕਣਾ ਹੈ। ਇਸ ਲਈ ਇੱਧਰ ਸਤਿਗੁਰੂ ਜੀ ਨੇ ਸਵੇਰ ਹੁੰਦਿਆਂ ਹੀ ਅੰਮ੍ਰਿਤ ਵੇਲੇ ਇਸ਼ਨਾਨ ਪਾਣ ਕੀਤਾ ਤੇ ਸਮਾਧੀ ਸਥਿਤ ਹੋ ਗਏ ਪਾਤਸ਼ਾਹ ਜੀ। ਗਾਏ ਰਬਾਬੀ ਵਾਰ ਕੋ ਧੁਨ ਅਧਿਕ ਸੁਹਾਵੈ। ਇੱਧਰ ਰਬਾਬੀ ਸਿੰਘਾਂ ਨੇ ਆਸਾ ਕੀ ਵਾਰ ਦਾ ਕੀਰਤਨ ਕੀਤਾ, ਬੇਅੰਤ ਸ਼ਬਦਾਂ ਦਾ ਜਾਪ ਕੀਤਾ। ਗੁਰਬਾਨੀ ਕੋ ਪਾਠ ਬਹੁ ਸਿੱਖ ਕਰੈ ਸੁਜਾਨਾ। ਗੁਰਬਾਣੀ ਦਾ ਪਾਠ ਸਿੱਖਾਂ ਨੇ ਕੀਤਾ। ਜਪਜੀ ਆਦਿਕ ਸੁਖਮਨੀ ਜਿਨ ਪੁੰਨ ਮਹਾਨਾ। ਜਪਜੀ ਸਾਹਿਬ ਦਾ ਪਾਠ ਕੀਤਾ, ਸੁਖਮਨੀ ਸਾਹਿਬ ਦਾ ਪਾਠ ਕੀਤਾ। ਕਹਿੰਦੇ ਜਿੰਨੂੰ ਜਿਹੜੀ ਬਾਣੀ ਨੂੰ ਪੜ੍ਹਨ ਦੇ ਨਾਲ ਮਹਾਨ ਪੁੰਨ ਪ੍ਰਾਪਤ ਹੁੰਦਾ ਹੈ। ਇਸ ਬਿਧ ਭਇਓ ਪ੍ਰਕਾਸ਼ ਦਿਨ ਧਾਰ ਚੀਰ ਸਰੀਰਾ। ਇਦਾਂ ਬਾਣੀ ਪੜ੍ਹਦਿਆਂ ਸਿੱਖਾਂ ਦਾ ਅੰਮ੍ਰਿਤ ਵੇਲਾ ਲੰਘਿਆ ਤੇ ਦਿਨ ਚੜ ਗਿਆ। ਸਤਿਗੁਰਾਂ ਨੇ ਸਰੀਰ ਤੇ ਸ਼ਸਤਰ ਬਸਤਰ ਧਾਰਨ ਕੀਤੇ। ਫਿਰ ਰਾਣੀ ਨੇ ਭੇਜਿਆ ਆਪਣੇ ਪ੍ਰਧਾਨ ਬੰਦਿਆਂ ਨੂੰ, ਮਨੁੱਖਾਂ ਨੂੰ ਭੇਜਿਆ, ਸਿਆਣੇ ਬੰਦਿਆਂ ਨੂੰ ਵੀ ਜਾਓ ਬੇਨਤੀ ਕਰਕੇ ਲੈ ਕੇ ਆਓ ਮਹਾਰਾਜ ਨੂੰ ਤੇ ਸਿੱਖਾਂ ਨੂੰ, ਸਾਰੇ ਘਰੇ ਆਉਣ। ਗਏ ਚੌਂਪ ਜੁਤ ਦਰਸ਼ ਕਰ ਪਗ ਬੰਧਨ ਠਾਨੀ। ਤੇ ਜਿਹੜੇ ਰਾਣੀ ਨੇ ਭੇਜੇ ਸੀ ਪ੍ਰਧਾਨ ਬੰਦੇ, ਮੁਖੀ ਮਨੁੱਖ, ਉਹ ਗਏ। ਉਹਨਾਂ ਨੇ ਜਾ ਕੇ ਮਹਾਰਾਜ ਦੇ ਚਰਨ ਕਮਲਾਂ ਤੇ ਬੰਦਨਾ ਕੀਤੀ। ਕਿਹਾ, ਹੇ ਮਹਾਰਾਜ, ਕਿਲੇ ਅੰਦਰ ਚਰਨ ਪਾਓ, ਰਾਣੀ ਇੰਤਜ਼ਾਰ ਕਰ ਰਹੀ ਹੈ ਆਪ ਜੀ ਦਾ। ਬਹੁਤ ਪ੍ਰਕਾਰ ਦੇ ਭੋਜਨ ਤਿਆਰ ਨੇ ਮਹਾਰਾਜ, ਕਿਰਪਾ ਕਰੋ ਆਪਣੇ ਸੇਵਕਾਂ ਦੀ ਆਸ਼ਾ ਆਸ ਪੂਰੀ ਕਰੋ।
ਉਠ ਕਰ ਗਮਨੇ ਸ਼੍ਰੀ ਪ੍ਰਭੂ ਤੇ ਲਿਖ ਤੇ ਸਿੱਖ ਸਮਝਾਏ। ਮਹਾਰਾਜ ਆਪਣੇ ਸਿੱਖਾਂ ਨੂੰ ਨਾਲ ਲੈ ਕੇ ਉੱਠ ਕੇ ਚੱਲ ਪਏ। ਦਇਆ ਰਾਮ ਪੁਰੋਹਿਤ, ਦੀਵਾਨ ਨੰਦ ਚੰਦ, ਤਿੰਨੇ ਭੂਆ ਦੇ ਪੁੱਤਰ ਮਾਹਰੀ ਚੰਦ, ਗੰਗਾ ਰਾਮ, ਗੁਲਾਬ ਚੰਦ, ਕਿਉਂਕਿ ਪੰਜ ਸੀ, ਪੰਜਾਂ ਚ ਦੋ ਸ਼ਹੀਦ ਹੋ ਗਏ ਤੇ ਤਿੰਨ ਨਾਲ ਨੇ। ਇਦਾਂ ਕਰਕੇ ਨਾ ਜੀ ਹੋਰ ਵੀ ਜਿਹੜੇ ਸਿੱਖ ਸੀ ਮਹਾਰਾਜ ਦੇ ਨਾਲ ਗਏ, ਕਿਲੇ ਵਿੱਚ ਪ੍ਰਵੇਸ਼ ਕੀਤਾ ਮਹਾਰਾਜ ਨੇ ਤੇ ਰਾਣੀ ਉੱਠ ਕੇ ਆਈ ਅੱਗੋਂ ਮਹਾਰਾਜ ਨੂੰ ਲੈਣ ਵਾਸਤੇ ਤੇ ਸਤਿਗੁਰਾਂ ਦੇ ਚਰਨ ਕਮਲਾਂ ਤੇ ਮੱਥਾ ਟੇਕਿਆ ਤੇ ਨਾਲੇ ਆਪਣੇ ਛੋਟੇ ਪੁੱਤਰ, ਜਿਹੜਾ ਛੋਟਾ ਪੁੱਤਰ ਹੈ ਇਹਦਾ, ਉਹਨੂੰ ਮੱਥਾ ਟਿਕਾਇਆ ਮਹਾਰਾਜ ਦੇ ਚਰਨਾਂ ਤੇ। ਫਰਸ਼ ਕਰੇ ਬਹੁ ਭਾਂਤ ਕੇ ਘਰ ਵਿਖੈ ਬਸਾਲਾ। ਰਾਣੀ ਨੇ ਘਰ ਬੜਾ ਸੋਹਣਾ ਬਣਾਇਆ ਸੀ, ਮਹਾਰਾਜ ਦੇ ਆਉਣ ਕਰਕੇ ਬੜੀਆਂ ਸੋਹਣੇ ਵਿਛਾਉਣੇ ਵਿਛਾਏ ਗਏ ਨੇ। ਇੱਕ ਸੁੰਦਰ ਚੌਂਕੀ ਡਾਈ ਹੈ, ਉਹਦੇ ਤੇ ਸਾਫ਼ ਬਸਤਰ ਵਿਛਾਏ ਨੇ, ਉੱਥੇ ਮਹਾਰਾਜ ਨੂੰ ਬਿਠਾ ਦਿੱਤਾ। ਬਾਕੀਆਂ ਦੀਆਂ ਸਿੱਖਾਂ ਦੀਆਂ ਪੰਗਤਾਂ ਲਵਾ ਦਿੱਤੀਆਂ। ਇੱਕ ਚੌਂਕੀ ਤੇ ਮਹਾਰਾਜ ਨੂੰ ਬਿਠਾਇਆ, ਇੱਕ ਚੌਂਕੀ ਮਹਾਰਾਜ ਦੇ ਅੱਗੇ ਰੱਖ ਦਿੱਤੀ ਪ੍ਰਸ਼ਾਦਾ ਛਕਣ ਵਾਸਤੇ। ਭਖ ਭੋਜ ਭਜਨਨ ਕੇ ਲੇਹਜ ਅਰ ਚੌਸਾ। ਚਾਰ ਪ੍ਰਕਾਰ ਦੇ ਭੋਜਨ ਬਣਦੇ ਨੇ, ਚਾਰ ਪ੍ਰਕਾਰ ਦਾ ਭੋਜਨ ਹੁੰਦਾ ਆ। ਉਹ ਕਿਹੜਾ ਕਿਹੜਾ? ਭਖ। ਭਖ ਕਹਿੰਦੇ ਨੇ ਜਿਹੜਾ ਚੱਬ ਕੇ ਖਾਣ ਵਾਲਾ ਭੋਜਨ ਹੈ, ਉਹਨੂੰ ਕਹਿੰਦੇ ਭਖ, ਚੱਬੇ ਜਾਣ ਵਾਲੇ। ਜਿਵੇਂ ਕੋਈ ਦਾਣੇ ਹੋ ਗਏ, ਤਲੀ ਹੋਈ ਸੁੱਕੀ ਦਾਲ ਹੋ ਗਈ। ਦੂਜਾ ਹੁੰਦਾ ਭੋਜ। ਭੋਜ ਖਾਧੇ ਜਾਣ ਵਾਲੇ, ਚੱਬੇ ਜਾਣ ਵਾਲੇ ਤੇ ਵੱਖਰੇ ਨੇ, ਖਾਧੇ ਜਾਣ ਵਾਲੇ ਵੱਖਰੇ ਨੇ। ਭੋਜ ਖਾਧੇ ਜਾਣ ਵਾਲੇ ਜਿਵੇਂ ਰੋਟੀ, ਪੂਰੀ, ਮਾਲ ਪੂੜੇ ਆਦਿਕ, ਇਹਨੂੰ ਕਹਿੰਦੇ ਨੇ ਭੋਜ। ਭਖ ਦੂਜੇ ਨੰਬਰ ਤੇ ਭੋਜ, ਤੀਜੇ ਨੰਬਰ ਤੇ ਲੇਹਜ। ਲੇਹਜ ਕਹਿੰਦੇ ਨੇ ਪੀਤੇ ਜਾਣ ਵਾਲੇ, ਜਿਵੇਂ ਦੁੱਧ, ਰਸ, ਸ਼ਰਦਈ, ਜੂਸ ਆਦਿਕ। ਤੇ ਚੌਥੇ ਹੁੰਦੇ ਨੇ ਚੋਸ। ਭਖ, ਭੋਜ, ਲੇਹਜ, ਚੋਸ, ਇਹ ਚਾਰ ਪ੍ਰਕਾਰ ਦਾ ਭੋਜਨ ਹੁੰਦਾ ਆ। ਭਖ ਚੱਬੇ ਜਾਣ ਵਾਲੇ, ਭੋਜ ਖਾਧੇ ਜਾਣ ਵਾਲੇ, ਲੇਹਜ ਪੀਤੇ ਜਾਣ ਵਾਲੇ ਤੇ ਚੋਸ ਚੂਸੇ ਜਾਣ ਵਾਲੇ, ਅੰਬ ਜਿਵੇਂ ਚੂਪਦੇ ਆ ਆਪਾਂ ਆਦਿਕ। ਰਾਣੀ ਨੇ ਚਾਰੇ ਪ੍ਰਕਾਰ ਦੇ ਤਿਆਰ ਕਰਵਾਏ ਨੇ ਮਹਾਰਾਜ ਵਾਸਤੇ। ਥਾਲਾਂ ਨੂੰ ਪਰੋਸ ਪਰੋਸ ਕੇ ਲਿਆਂਦਾ। ਸਭ ਤੋਂ ਪਹਿਲਾਂ ਮਹਾਰਾਜ ਅੱਗੇ ਥਾਲ ਰੱਖਿਆ ਤੇ ਫਿਰ ਸਿੱਖਾਂ ਅੱਗੇ ਰੱਖੇ।
ਰਾਣੀ ਕੋਲ ਖੜੀ ਹੈ, ਸਾਰੀ ਸਿੱਖਾਂ ਸਮੇਤ ਮਹਾਰਾਜ ਭੋਜਨ ਛਕਣ ਲੱਗੇ। ਆਪ ਉਹਨੇ ਨਾ ਰਾਣੀ ਨੇ ਪੱਖਾ ਲਿਆ ਹੱਥ ਵਿੱਚ, ਕਿਉਂਕਿ ਪਹਿਲਾਂ ਉਹ ਸਮਾਂ ਬਿਜਲੀ ਦਾ ਤਾਂ ਹੈ ਹੀ ਨਹੀਂ। ਉਹ ਸਮਾਂ ਤਾਂ ਰਾਤ ਨੂੰ ਵੀ ਜੇ ਚਾਨਣ ਕੀਤਾ ਜਾਂਦਾ, ਦੀਵੇ ਜਗਾਏ ਜਾਂਦੇ, ਲਾਲਟੈਣਾਂ ਜਗਾਈਆਂ ਜਾਂਦੀਆਂ, ਪੱਖਾ ਝੱਲਿਆ ਜਾਂਦਾ। ਆਪ ਖੜੀ ਹੋ ਕੇ ਤੇ ਪੱਖਾ ਝੱਲਣ ਲੱਗੀ ਮਹਾਰਾਜ ਨੂੰ। ਇੰਨੀ ਸ਼ਰਧਾ ਆ। ਮਦਰ ਸਲਵਨ ਸੁਮਲ ਬਿਦ ਪੁਨ ਰਿਕਤ ਤਿਕਤਰ ਖਾਇਆ। ਮਿੱਠੇ ਲੂਣ ਵਾਲੇ ਖੱਟੇ ਕਰਾਰੇ, ਕਿਉਂਕਿ ਚਾਰ ਤਾਂ ਉਹ ਨੇ ਜਿਹੜੇ ਚਾਰ ਪ੍ਰਕਾਰ ਦਾ ਭੋਜਨ ਤਾਂ ਉਹ ਹੈ, ਫਿਰ ਇਹਨਾਂ ਦਾ ਰਸ ਵੀ ਵੱਖਰਾ ਵੱਖਰਾ ਹੁੰਦਾ ਆ। ਰਸ ਵਿੱਚ ਵੀ ਚਾਰ ਪ੍ਰਕਾਰ ਦੇ ਆਉਂਦੇ ਨੇ, ਖੱਟੇ, ਮਿੱਠੇ ਤੇ ਲੂਣ ਵਾਲੇ, ਥੋੜੇ ਨਮਕੀਨ ਤੇ ਜ਼ਿਆਦੇ ਕਰਾਰੇ। ਹੁਣ ਕਹਿੰਦੇ ਵੀ ਬਹੁਤ ਭਾਂਤ ਦਾ ਭੋਜਨ ਸਵਾਦੀ ਲੱਗਾ, ਸਭ ਨੇ ਛਕਿਆ, ਬੜੀ ਸ਼ਲਾਘਾ ਕਰਦੇ ਨੇ ਸਾਰੇ, ਬੜਾ ਸੋਹਣਾ ਭੋਜਨ, ਸ਼ੁਭ ਭੋਜਨ ਬਣਿਆ। ਜਲ ਛਕਿਆ, ਫਿਰ ਮੂੰਹ ਹੱਥ ਧੋਤੇ, ਥਾਤੀ ਲੈ ਕਰ ਦਰਬ ਕੀ ਗੁਰ ਧਰ ਅਗਵਾਏ। ਫਿਰ ਇਹਨੇ ਸਤਿਗੁਰੂ ਜੀ ਅੱਗੇ ਧਨ ਦੀ ਥੈਲੀ ਲਿਆ ਕੇ ਰੱਖੀ ਰਾਣੀ ਨੇ। ਪੁਨ ਨੰਦਨ ਕੋ ਹਾਥ ਗੈ ਚਰਨਨ ਪਰ ਪਾਏ। ਤੇ ਆਪਣੇ ਪੁੱਤਰ ਦਾ ਹੱਥ ਫੜ ਕੇ ਤੇ ਗੁਰੂ ਜੀ ਦੇ ਚਰਨਾਂ ਤੇ ਪਾਇਆ। ਸਤਿਗੁਰਾਂ ਨੇ ਕਿਰਪਾ ਕੀਤੀ, ਪ੍ਰਸੰਨ ਹੋ ਕੇ ਮਹਾਰਾਜ ਨੇ ਕਿਹਾ, ਸਤਿਗੁਰ ਕਹਿੰਦੇ ਇਹਦੇ ਸਿਰ ਤੇ ਕੇਸ ਰੱਖੋ। ਮਹਾਰਾਜ ਕਹਿਣ ਲੱਗੇ, ਤੇ ਸ਼ਸਤਰ ਵਿੱਦਿਆ ਦੇ ਵਿੱਚ ਪੁੱਤਰ ਨੂੰ ਨਿਪੁੰਨ ਕਰੋ, ਸ਼ਸਤਰ ਵਿੱਦਿਆ ਨਿਪੁੰਨ ਕਰੋ, ਸ਼ਸਤਰ ਵਿੱਦਿਆ ਦੇ ਵਿੱਚ। ਹਾਥ ਜੋਰ ਬੋਲੀ ਤਬੈ ਤੁਰਕਨ ਵੱਡ ਰਾਜਾ। ਹੱਥ ਜੋੜ ਕੇ ਰਾਣੀ ਬੋਲੀ। ਵੇਖੋ ਅਸਲ 'ਚ ਨਾ ਜੀ ਪਹਿਲਾਂ ਕੇਸ ਮਹਾਰਾਜ ਰਖਵਾਉਂਦੇ ਸਨ, ਪਰ ਕੇਸਾਂ ਨੂੰ ਕਕਾਰਾਂ ਵਿੱਚ ਸ਼ਾਮਲ ਨਹੀਂ ਸੀ ਕੀਤਾ ਮਹਾਰਾਜ ਨੇ। ਹੁਣ ਵੇਖੋ ਕਕਾਰ ਨੇ ਜਿਹੜੇ ਕੇਸ, ਕੰਘਾ, ਕੜਾ, ਕਸ਼ਹਿਰਾ ਤੇ ਕਿਰਪਾਨ। ਇਸ ਲਈ ਸਤਿਗੁਰੂ ਜੀ ਨੇ ਜਦੋਂ ਖੰਡੇ ਬਾਟੇ ਦੀ ਪਹੁਲ ਛਕਾਈ ਨਾ, ਉਸ ਵੇਲੇ ਕੇਸਾਂ ਨੂੰ ਕਕਾਰਾਂ ਵਿੱਚ ਸ਼ਾਮਲ ਕਰ ਦਿੱਤਾ ਮਹਾਰਾਜ ਨੇ।
ਹੁਣ ਕਹਿਣ ਲੱਗੀ ਵੀ ਮਹਾਰਾਜ ਸੱਚੇ ਪਾਤਸ਼ਾਹ, ਤੁਰਕਾਂ ਦਾ ਵੱਡਾ ਰਾਜ ਹੈ, ਤੇ ਜੇ ਇਹਦੇ ਕੇਸ ਵੇਖੇ ਤੇ ਤੁਸੀਂ ਕਹਿੰਦੇ ਹੋ ਸ਼ਸਤਰ ਵਿੱਦਿਆ ਦਾ ਅਭਿਆਸ ਕਰਾਓ, ਇਹਨੂੰ ਸ਼ਸਤਰ ਸਿਖਾਓ, ਤੇ ਕੇਸ ਵੇਖੇ ਤੇ ਮਹਾਰਾਜ ਉਹ ਔਖੇ ਹੋਣਗੇ, ਦੁਸ਼ਟ ਵੇਖ ਕੇ ਔਖੇ ਹੋਣਗੇ, ਕਿਉਂਕਿ ਮੈਂ ਜਿੱਥੇ ਰਹਿ ਰਹੀ ਹਾਂ ਇੱਥੇ ਤਾਂ ਹੈ ਹੀ ਤੁਰਕ ਸਾਰੇ, ਕੋਈ ਭੈੜਾ ਕਾਰਜ ਕਰ ਦੇਣਗੇ। ਫੁਨ ਫਰਮਾਇਓ ਸ੍ਰੀ ਗੁਰੂ ਨਹਿ ਮਾਨੋ ਤਰਾਸਾ। ਮਹਾਰਾਜ ਬੋਲੇ ਡਰ ਨਾ ਮੰਨੋ ਕਿਸੇ ਦਾ ਵੀ, ਕੁਝ ਦਿਨ ਹੀ ਹੈ ਹੋਰ ਇਹਨਾਂ ਦਾ ਰਾਜ। ਮਹਾਰਾਜ ਕਹਿੰਦੇ ਕੁਝ ਦਿਨ ਹੀ ਹੈ ਹੋਰ ਇਹਨਾਂ ਦਾ ਰਾਜ, ਫਿਰ ਸਭ ਖਤਮ ਹੋ ਜਾਏਗਾ। ਪਾਤਸ਼ਾਹ ਕਹਿੰਦੇ ਵੇਖੋ ਆ ਜਿਹੜੀ ਪੋਥੀ ਚੱਲ ਰਹੀ ਹੈ 9ਵੀਂ ਹੈ, ਇਦੋਂ ਅੱਗੇ ਆਉਣੀ ਹੈ 10ਵੀਂ, ਫਿਰ ਆਉਣੀ 11ਵੀਂ। 10ਵੀਂ ਚ ਵੀ ਮਹਾਰਾਜ ਦਾ ਇਤਿਹਾਸ ਗੁਰੂ ਗੋਬਿੰਦ ਸਿੰਘ ਦਾ, 11ਵੀਂ ਚ ਵੀ ਮਹਾਰਾਜ ਦਾ ਇਤਿਹਾਸ। ਇਉਂ ਕਹਿ ਲਓ ਵੀ 11ਵੀਂ ਪੋਥੀ ਚ ਆਉਣੀ ਹੈ ਜਾ ਕੇ ਚਮਕੌਰ ਦਾ ਜੰਗ, ਸਾਹਿਬਜ਼ਾਦਿਆਂ ਦੀ ਸ਼ਹੀਦੀ। ਮਤਲਬ ਇਉਂ ਕਹਿ ਸਕਦੇ ਹਾਂ ਆਪਾਂ 42 ਸਾਲਾਂ ਦੀ ਉਮਰ ਦੇ ਵਿੱਚੋਂ ਸਤਿਗੁਰੂ ਜੋਤੀ ਜੋਤ ਸਮਾਉਂਦੇ ਨੇ 1708 ਵਿੱਚ। ਜਿਹੜੀ ਆਹ ਗੱਲ ਕਹਿ ਰਹੇ ਨੇ ਮਹਾਰਾਜ ਰਾਣੀ ਨੂੰ, ਇਹ ਕਹਿ ਰਹੇ ਨੇ 1688 ਦੇ ਵਿੱਚ ਭੰਗਾਣੀ ਦਾ ਯੁੱਧ ਹੋਇਆ ਸੀ 1688 ਚ, ਮਤਲਬ ਲਗਭਗ 20 ਸਾਲ ਪਹਿਲਾਂ। ਹੁਣ ਮਹਾਰਾਜ ਦੀ ਉਮਰ ਕਿੰਨੀ ਹੈ ਜਦੋਂ ਭੰਗਾਣੀ ਦਾ ਯੁੱਧ ਹੋਇਆ? 22 ਸਾਲ। ਤੇ ਜਦੋਂ ਮਹਾਰਾਜ ਨੇ ਸੱਚਖੰਡ ਪਿਆਨਾ ਕਰਨਾ ਉਦੋਂ ਉਮਰ ਕਿੰਨੀ ਹੈ? 42 ਸਾਲ। 1688 ਤੋਂ 20 ਸਾਲ ਵਿੱਚ ਜੋੜੀਏ ਤਾਂ ਕਿੰਨੇ ਬਣਦੇ ਨੇ? 1708। 20 ਸਾਲ ਪਹਿਲਾਂ ਕਹਿ ਰਹੇ ਨੇ ਤੁਰਕਾਂ ਦਾ ਰਾਜ ਥੋੜੇ ਸਮੇਂ ਦਾ ਹੀ ਹੈ। ਬਾਕੀ ਫਿਰ ਤਾਂ ਗੱਲ ਕਹਿ ਦੇਣਗੇ ਨਾ, ਜਦੋਂ ਨੂਰੇ ਮਾਹੀ ਨੇ ਆ ਕੇ ਸਾਕਾ ਸੁਣਾਉਣਾ ਨਾ, ਰਾਏ ਕੱਲਾ ਭੇਜਦਾ ਆ ਜਦੋਂ ਨੂਰੇ ਮਾਹੀ ਨੂੰ ਸਰਹੰਦ ਤੋਂ ਖਬਰ ਲੈ ਕੇ ਆ, ਤੇ ਨੂਰਾ ਖਬਰ ਲੈ ਕੇ ਆਉਂਦਾ ਆ, ਭੁੱਬਾਂ ਮਾਰ ਮਾਰ ਮਹਾਰਾਜ ਸੁਣਾਉਂਦਾ। ਮਹਾਰਾਜ ਕਹਿੰਦੇ ਨੂਰਿਆ ਰੋ ਨਾ, ਸੁਣਾ ਤੂੰ। ਉਹਨੇ ਸੁਣਾਇਆ ਮਹਾਰਾਜ ਇਦਾਂ ਇਦਾਂ ਕਰਕੇ ਸਾਹਿਬਜ਼ਾਦੇ ਸ਼ਹੀਦ ਕੀਤੇ, ਕੋਹ ਕੋਹ ਕੇ ਸ਼ਹੀਦ ਕੀਤੇ, ਮਾਤਾ ਗੁਜਰ ਕੌਰ ਸ਼ਹੀਦ ਕੀਤੀ। ਉਦੋਂ ਮਹਾਰਾਜ ਨੇ ਸੱਚੇ ਪਾਤਸ਼ਾਹ ਦੇ ਸਾਹਮਣੇ ਇੱਕ ਕਾਹੀ ਦਾ ਬੂਟਾ ਖੜਾ ਸੀ, ਉਹਦੀਆਂ ਜੜ੍ਹਾਂ 'ਚ ਮਹਾਰਾਜ ਨੇ ਕਟਾਰ ਮਾਰੀ, ਕਿਰਚ ਮਾਰੀ, ਮਾਰ ਕੇ ਤੇ ਜੜੋਂ ਪੁੱਟ ਕੇ ਕਹਿ ਦਿੱਤਾ, ਕਹਿੰਦੇ ਤੁਰਕਾਂ ਦੀ ਜੜ ਪੁੱਟ ਦਿੱਤੀ। ਪਾਤਸ਼ਾਹ ਕਹਿੰਦੇ ਰਹੋ ਵਿਚਾਰ। ਸਤਿਗੁਰੂ ਕਹਿੰਦੇ ਵੀ ਡਰ ਨਹੀਂ ਮੰਨਣਾ ਕਿਸੇ ਦਾ ਵੀ। ਤਉ ਜੇ ਰਾਖੋ ਕੇਸ ਨਾ ਕੇਤਕ ਦਿਨ ਆਨਾ। ਫਿਰ ਵੀ ਜੇ ਇਸ ਦੇ ਕੇਸ ਨਹੀਂ ਰੱਖੋਗੇ ਤਾਂ ਕਿੰਨੇ ਦਿਨ ਹੋਰ ਹਨ? ਜੇ ਇਸ ਦਾ ਸਿੰਘ ਨਾਮ ਹੁਣ ਤੋਂ ਰੱਖੋਗੇ ਤੁਹਾਡੀ ਵੰਸ਼ ਮਹਾਨ ਵਧੇਗੀ। ਮਹਾਰਾਜ ਕਹਿੰਦੇ ਜੇ ਹੁਣ ਤੋਂ ਹੀ ਇਸ ਦਾ ਨਾਮ, ਇਸ ਦਾ ਸਿੰਘ ਨਾਮ ਹੁਣ ਤੋਂ ਹੀ ਰੱਖੋਗੇ ਤਾਂ ਤੁਹਾਡੀ ਵੰਸ਼ ਬੜੀ ਵਧੇਗੀ, ਮਹਾਨ ਵਧੇਗੀ। ਸਿੰਘ ਨਾਮ ਅਬ ਜੇ ਰੱਖੋ ਨਿਜ ਬੰਸ ਮਹਾਨਾ, ਪੰਥ ਹਮਾਰੋ ਜਬ ਬਦੈ ਲੈ ਤੁਰਕਣ ਰਾਜੂ। ਸਾਡਾ ਜਦ ਪੰਥ ਵੱਧ ਜਾਵੇਗਾ ਨਾ, ਤਾਂ ਇਹ ਤੁਰਕਾਂ ਪਾਸੋਂ ਰਾਜ ਖੋਹ ਲਵੇਗਾ। ਤੇ ਇਸ ਲਈ ਤਾਂ ਹੀ ਮਹਾਰਾਜ ਕਹਿੰਦੇ ਜੇ ਉਦੋਂ ਵੀ ਕੇਸ ਰੱਖ ਲਏ ਨਾ ਇਹਨੇ, ਤਾਂ ਕਹਿੰਦੇ ਬੜਾ ਕਾਰਜ ਇਹਦੇ ਪੂਰੇ ਹੋਣਗੇ। ਉਥਲ ਪੁਥਲ ਫਿਰ ਰਾਜ ਹੋਏ ਨਾ ਮਿਟੈ ਤੁਹਾਰੋ। ਸਤਿਗੁਰੂ ਕਹਿੰਦੇ ਇਹ ਬਚਨਾਂ ਨੂੰ ਮੰਨ ਬੀਬੀ, ਕੇਸ ਰੱਖ ਤੇ ਸਿੰਘ ਨਾਮ ਲਾ ਇਹਦੇ ਨਾਲ, ਬੜਾ ਵੰਸ਼ ਵਧੇਗਾ। ਸਾਰੇ ਪਾਸੇ ਉਥਲ ਪੁਥਲ ਹੋਵੇਗੀ ਜਦੋਂ ਖਾਲਸੇ ਦਾ ਰਾਜ ਆਉਣਾ ਆ। ਮਹਾਰਾਜ ਕਹਿੰਦੇ ਜਦੋਂ ਤੁਰਕਾਂ ਦਾ ਰਾਜ ਖਤਮ ਹੋਣਾ ਨਾ, ਖਾਲਸੇ ਨੇ ਬੜੀ ਭੈੜੀ ਮਾਰ ਮਾਰਨੀ ਇਹਨਾਂ ਨੂੰ, ਉਦੋਂ ਤੁਹਾਡਾ ਰਾਜ ਖਤਮ ਨਹੀਂ ਹੋਵੇਗਾ। ਰਾਇਪੁਰ ਦੀ ਰਾਣੀ ਨੂੰ ਇਹ ਬਖਸ਼ਿਸ਼ਾਂ ਕੀਤੀਆਂ। ਤਬੈ ਬੰਸ ਮਿਲ ਖਾਲਸੇ ਸਗਰੇ ਸੁਖ ਧਾਰੋ। ਤਦ ਖਾਲਸੇ ਪੰਥ ਵਿੱਚ ਮਿਲ ਕੇ ਸਾਰੇ ਸੁੱਖ ਧਾਰਨ ਕਰੋ। ਖੜਗ ਸਿਪਰ ਗੁਰ ਆਪਣੇ ਰਾਜੇ ਸੁਤ ਦੀਨੇ। ਕਿਉਂਕਿ ਉਹਨੇ ਵਾਰੀ ਇਹ ਮੰਗਿਆ ਸੀ, ਮਹਾਰਾਜ ਮੇਰੇ ਵੰਸ਼ ਵਿੱਚ ਮੇਰਾ ਵੰਸ਼ ਵਧੇ ਫੁੱਲੇ, ਰਾਣੀ ਨੇ। ਫਿਰ ਮਹਾਰਾਜ ਨੇ ਆਪਣੀ ਤਲਵਾਰ ਤੇ ਢਾਲ ਰਾਜੇ ਦੇ ਪੁੱਤਰ ਨੂੰ ਦਿੱਤੀ ਤੇ ਕਿਹਾ ਗੁਰੂ ਸਥਾਨ ਬਣਾਓ, ਉੱਥੇ ਕਿਰਪਾਨ ਰੱਖੋ ਤੇ ਢਾਲ ਰੱਖੋ ਤੇ ਇਹਦੀ ਪੂਜਾ ਕਰੋ। ਕਿਉਂਕਿ ਤਰਕ ਨਾ ਆਵੇ ਸਾਡੇ ਅੰਦਰ। ਸਿੱਖ ਧਰਮ ਦੇ ਵਿੱਚ ਸ਼ਸਤਰਾਂ ਦੀ ਪੂਜਾ ਦੀ ਵੀ ਮਹਾਨ ਥਾਂ ਆ। ਗੁਰੂ ਗ੍ਰੰਥ ਸਾਹਿਬ ਦੀ ਪੂਜਾ ਤਾਂ ਹੈ ਹੀ ਹੈ, ਸ਼ਬਦ ਦੀ ਪੂਜਾ ਤਾਂ ਹੈ ਹੀ ਹੈ। ਹਜੂਰ ਸਾਹਿਬ, ਪਟਨਾ ਸਾਹਿਬ, ਅਨੰਦਪੁਰ ਸਾਹਿਬ, ਦਮਦਮਾ ਸਾਹਿਬ, ਅਕਾਲ ਤਖਤ ਸਾਹਿਬ, ਸਾਰੀਆਂ ਜਗ੍ਹਾ ਤੇ ਸ਼ਸਤਰ ਰੱਖੇ ਹੋਏ ਨੇ। ਉਹਨਾਂ ਸ਼ਸਤਰਾਂ ਨੂੰ ਹਰ ਰੋਜ਼ ਉਹਨਾਂ ਦੇ ਦਰਸ਼ਨ ਵੀ ਕਰਵਾਏ ਜਾਂਦੇ ਨੇ ਸਮਾਪਤੀ ਤੋਂ ਬਾਅਦ। ਅਨੰਦਪੁਰ ਸਾਹਿਬ ਵੀ ਕਰਵਾਉਂਦੇ ਨੇ, ਸਾਰੇ ਤਖਤਾਂ ਤੇ ਹੀ ਹੁੰਦੇ ਨੇ ਸ਼ਸਤਰਾਂ ਦੇ ਦਰਸ਼ਨ ਕਰਵਾਏ ਜਾਂਦੇ ਨੇ ਬਕਾਇਦਾ। ਹਜੂਰ ਸਾਹਿਬ ਤਾਂ ਬਕਾਇਦਾ ਮਹਾਰਾਜ ਦਾ ਵੱਡੀ ਖੇਡ ਹੈ ਸ਼ਸਤਰਾਂ ਦੀ। ਇਸ ਲਈ ਕਹਿੰਦੇ ਵੀ ਕਿਰਪਾਨ ਤੇ ਢਾਲ ਨੂੰ ਰੱਖ ਕੇ ਇਹਦੀ ਪੂਜਾ ਕਰੋ। ਪੁਰਵੋ ਮਨ ਕੀ ਕਾਮਨਾ ਸਗਰੇ ਸੁਖ ਪਾਵੋ। ਆਪਣੇ ਮਨ ਦੀ ਕਾਮਨਾ ਪੂਰੀ ਕਰੋ, ਸਾਰੇ ਸੁੱਖ ਪਾਓ। ਕੜਾਹ ਪ੍ਰਸ਼ਾਦ ਬਣਾ ਕੇ ਇਹਦੇ ਅੱਗੇ ਧਰ ਕੇ, ਸ਼ਸਤਰਾਂ ਦੇ ਅੱਗੇ ਰੱਖ ਕੇ ਅਰਦਾਸ ਕਰੋ। ਕੋਈ ਵੀ ਅਰਦਾਸ ਕਰੋ, ਕੋਈ ਵੀ ਕੰਮ ਹੈ, ਅਰਦਾਸ ਕਰੋ। ਜੇ ਕੋਈ ਕਸ਼ਟ ਵੀ ਆਉਂਦਾ ਆ, ਅਰਦਾਸ ਕਰੋ, ਖਤਮ ਹੋ ਜਾਵੇਗਾ। ਜੋ ਵੀ ਕਾਮਨਾ ਆ ਪੂਰੀ ਹੋਵੇਗੀ, ਸਦਾ ਗੁਰੂ ਰਖਵਾਲੀ ਕਰੇਗਾ। ਇੱਕ ਕਿਰਪਾਨ ਦਿੱਤੀ ਮਹਾਰਾਜ ਨੇ ਆਪਣੀ, ਇੱਕ ਢਾਲ ਦਿੱਤੀ। ਇਹਨੂੰ ਗ੍ਰਹਿਣ ਕਰੋ ਤੇ ਸਨਮਾਨ ਸਮੇਤ ਘਰ ਵਿੱਚ ਰੱਖੋ। ਨਿਤ ਇਹਨੂੰ ਧੂਫ ਬੱਤੀ ਦੇਣੀ ਹੈ, ਨਿਤ। ਇਸ ਲਈ ਇਹ ਬਚਨ ਸੁਣ ਕੇ ਮਹਾਰਾਜ ਦੇ ਰਾਣੀ ਬੜੀ ਖੁਸ਼ ਹੋਈ। ਦੋਵੇਂ ਹੱਥ ਕੱਪੜੇ ਨਾਲ ਢੱਕ ਕੇ ਉਹਨੇ ਝੁਕ ਕੇ ਅੱਗੇ ਹੋਈ ਤੇ ਬੋਲੀ, ਮਹਾਰਾਜ ਤੁਮ ਦਾਤ ਵੱਡ ਕੋ ਸਕੈ ਮਟਾਈ। ਮਹਾਰਾਜ ਤੁਹਾਡੀ ਵੱਡੀ ਦਾਤ ਨੂੰ ਕੌਣ ਮਿਟਾ ਸਕਦਾ ਆ? ਇਹ ਆਪ ਜੀ ਦਾ ਵੱਡਾ ਬਿਰਦ ਹੈ, ਆਪ ਜੀ ਦਿਆਲ ਹੋਏ ਹੋ। ਗੁਰੂ ਪਿਆਰਿਓ, ਮਹਾਰਾਜ ਦੇ ਚਰਨ ਕਮਲ, ਮਹਾਰਾਜ ਦੇ ਕਮਲਾਂ ਤੋਂ, ਹਸਤ ਕਮਲਾਂ ਤੋਂ ਰਾਣੀ ਨੇ ਕਿਰਪਾਨ ਪ੍ਰਾਪਤ ਕੀਤੀ ਤੇ ਢਾਲ ਪ੍ਰਾਪਤ ਕੀਤੀ ਤੇ ਬੜੀ ਖੁਸ਼ ਹੋਈ। ਆਪਣੇ ਪੁੱਤਰ ਦੇ ਸੀਸ ਨੂੰ ਛੁਹਾਈ, ਢਾਲ ਵੀ ਤੇ ਕਿਰਪਾਨ ਵੀ। ਤੇ ਫਿਰ ਉਹਨੇ ਘਰੇ ਜਾ ਕੇ ਇੱਕ ਪਲੰਘ ਦੇ ਉੱਪਰ ਕੱਪੜੇ ਵਿਛਾ ਕੇ ਸ਼ਸਤਰਾਂ ਨੂੰ ਬੜੇ ਸਨਮਾਨ ਦੇ ਨਾਲ ਉੱਤੇ ਰੱਖ ਦਿੱਤਾ। ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਜਾਣ ਲੱਗਿਆਂ ਕਹਿਣ ਲੱਗੇ, ਬੀਬੀ ਰਾਣੀ ਇੱਥੇ ਰਹੋ, ਸਦਾ ਗੁਰੂ ਜੀ ਦਾ ਸਿਮਰਨ ਕਰੋ ਤੇ ਪਰਲੋਕ ਨੂੰ ਸੁਧਾਰੋ, ਤੁਹਾਡਾ ਵੰਸ਼ ਚੱਲੇਗਾ। ਇਹ ਬਖਸ਼ਿਸ਼ਾਂ ਕਰਕੇ ਮਹਾਰਾਜ ਨੇ ਅੱਗੇ ਚਾਲਾ ਪਾਇਆ ਰਾਇਪੁਰ ਦੀ ਰਾਣੀ ਨੂੰ। ਇਹ ਬਖਸ਼ਿਸ਼ਾਂ ਕਰਕੇ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਕੋਟਾਨ ਕੋਟ ਸ਼ੁਕਰ ਮਹਾਰਾਜ ਦਾ, ਆਪ ਸੰਗਤ ਦਾ। ਆਓ ਅੰਤਲੀ ਤੁਕ ਪੜ੍ਹ ਕੇ ਸਮਾਪਤੀ ਕਰੀਏ। ਇਮ ਧੀਰਜ ਦੇ ਕਰ ਗਏ ਪ੍ਰਭ ਮਹਾ ਕਿਰਪਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।